ਮੈਂ ਕਹਿ ਕੇ ਅੱਗੇ ਚਲਾ ਗਿਆ।
ਚਲਾ ਗਿਆ।
ਜਦੋਂ ਮੈਂ ਵਾਪਸ ਆਇਆ, ਮੈਂ ਦੇਖਿਆ ਬਿੱਲੀ ਮਰੀ ਪਈ।
ਬਿੱਲੀ ਮਰੀ ਪਈ।
ਮੈਂ ਮੇਰੀ ਭਰਜਾਈ ਨੂੰ ਕਿਹਾ ਵੀ ਮੈਂ ਤੈਨੂੰ ਕਿਹਾ ਸੀ ਭਰਜਾਈ, ਇਹ ਨਮਾਏ ਤੋਂ ਮਰ ਜਾਂਦੀ ਹੈ।
ਮਰ ਜਾਂਦੀ ਹੈ।
ਉਹ ਮੈਨੂੰ ਪਤਾ ਕੀ ਆਂਦੀ?
ਕੀ ਆਂਦੀ?
ਆਂਦੀ, ਭਾਈ ਸਾਹਿਬ, ਇਹ ਨਮਾਇਆ ਤੋਂ ਨਹੀਂ ਮਰੀ, ਸੁਕਾਉਣ ਲੱਗੇ ਨਿਚੋੜਿਆ ਤੋਂ ਮਰ ਗਈ।
ਹਾਂ, ਬਸ ਵੀ ਕਰ ਲਾਰ ਦੀ ਟੱਬਰ ਸਾਰੇ ਕਰਾ ਦੇ।
ਬੇੜਾ ਦੇਤਾ, ਕੱਪੜੇ ਸੰਗ ਵੀ ਪਤਾ ਹੀ ਨਹੀਂ ਲੱਗਿਆ।
ਉਹਨੇ ਬੰਦਾ ਮੇਰੀ ਸੁਣ ਲੈ ਬੰਦਾ, ਪੁਲਿਸ ਤੇ ਲੱਗਿਆ ਹੋਇਆ ਨਾਕਾ।
ਲੈ ਤੂੰ ਸੁਣਾ ਦੇ। ਨਾਕਾ, ਫੇਰ ਕਾਗਜ਼ ਕੱਢ, ਫੇਰ ਪ੍ਰਦੂਸ਼ਣ, ਹਾਂ, ਫੇਰ
ਹਾਂ, ਉਹ ਕਹਿੰਦੇ ਭਈ ਕਾਗਜ਼ ਕੱਢ। ਮੈਂ ਜੀ ਹੈ ਨਹੀਂ। ਕਹਿੰਦੇ ਪ੍ਰਦੂਸ਼ਣ। ਮੈਂ ਜੀ ਹੈ ਨਹੀਂ। ਹਾਂ ਬੰਦਾ, ਫਿਰ ਮੈਨੂੰ ਕਹਿੰਦਾ ਤੂੰ ਆਏ ਕਰ ਬਈ, ਜੇਬ ਗਰਮ ਕਰ ਦੇ, ਜੇਬ ਗਰਮ ਕਰ ਦੇ।
ਜੇਬ ਗਰਮ ਕਰ ਦੇ, ਫੇਰ ਕਰਤੀ।
ਤੈਨੂੰ ਪਤਾ ਮੈਂ ਬੀੜੀ ਬੂੜੀ ਪੀ ਲੈਣਾ।
ਹਾਂ,
ਮੈਂ ਕੱਢੀ ਡੱਬ ਚੋਂ ਡੱਬੀ, ਚੱਕ ਦੀ ਜੇਬ ਚ ਪਾ ਕੇ ਮਚਾ ਕੇ ਸੀਖ ਬਹੁਤ ਕੁੱਟਿਆ।
ਡੱਬੀ, ਰਹਿਣ ਦਿਆ ਕਰ, ਬਸ ਵੀ ਕਰ, ਲੱਗਿਆ ਰਹਿ।
ਬਸ ਪੁੱਛ ਲੈ ਪੰਡਾ, ਲੈ ਪੰਡਾ ਇੱਕ ਹੋਰ ਸੁਣ ਲੈ, ਤੈਨੂੰ ਸ਼ੇਰ ਸੁਣਾਉਣਾ, ਸ਼ੇਰ ਸੁਣਾਉਣਾ।
ਹੋਰ ਸੁਣਾ ਦੇ, ਸ਼ੇਰ ਸੁਣਾ ਦੇ। हाँ,
दूर से देखा तो पत्थर नजर आ रहा था,
दूर से देखा तो पत्थर नजर आ रहा था। वाह वाह।
दूर से देखा तो पत्थर नजर आ रहा था,
दूर से देखा तो पत्थर नजर आ रहा था।
दूर से देखा तो पत्थर नजर आ रहा था,
दूर से देखा तो पत्थर नजर आ रहा था।
दूर से देखा तो पत्थर नजर आ रहा था।
ਉਹ ਅੱਗੇ ਵੀ ਸੁਣਾ ਦੇ।
ਮੈਂ ਕੋਲੇ ਜਾ ਕੇ ਦੇਖਿਆ ਪੱਥਰ ਸੀ, ਮੈਨੂੰ ਤਾਂ ਦਿਖੀ ਨਹੀਂ, ਕੱਟੇ ਦਿੰਦਾ।
ਰਹਿਣ ਦਿਆ ਕਰ, ਬਸ ਵੀ ਲੱਗਿਆ ਰਹਿ।
ਆਏ ਹਾਏ ਹਾਏ, ਆਏ ਹਾਏ ਹਾਏ।
ਓਏ ਮੈਨੂੰ ਇੱਕ ਗੱਲ ਦੱਸ, ਉਹ ਤੇਰੇ ਬਾਪੂ ਦਾ ਕੱਦ ਕਿੱਡਾ,
ਸੁਣਾ ਪੰਡਾ। ਮੇਰੇ ਬਾਪੂ ਦਾ ਕੱਦ ਐਡਾ,
ਤੇਰੀ ਬੇਬੇ ਦਾ ਕੱਦ ਕਿੱਡਾ?
ਉਹਦਾ ਐਡਾ।
ਉਹ ਫਿਰ ਤੇਰੇ ਤੇ ਕੀ ਢੱਠਾ ਪੈਰ ਧਰ ਗਿਆ, ਛੋਟਾ ਹੀ ਰਹਿ ਗਿਆ।
ਦੱਸ ਆਏ ਹਾਏ ਹਾਏ।
ਹਾਂ, ਉਹ ਲੈ ਮੇਰੀ ਇੱਕ ਹੋਰ ਸੁਣ ਲੈ।
ਸੁਣਾ ਪੰਡਾ।
ਉਹ ਪੰਡਾ, ਮੈਂ ਥੱਕਿਆ ਟੁੱਟਿਆ ਕੰਮ ਤੋਂ ਘਰੇ ਆਇਆ।
ਘਰੇ ਆਇਆ,
ਮੈਂ ਤੇਰੀ ਭਰਜਾਈ ਨੂੰ ਕਿਹਾ, ਭਾਗਮਾਨੇ, ਪਾਣੀ ਦਾ ਗਲਾਸ ਲੈ ਕੇ ਆ।
ਬਾਗਬਾਨੇ ਪਾਣੀ ਦਾ ਗਲਾਸ ਲੈ ਕੇ,
ਉਹ ਇੰਨੇ ਨੂੰ ਉਹ ਪਾਣੀ ਲੈਣ ਚਲੀ ਗਈ, ਮੇਰੀ ਅੱਖ ਲੱਗ ਗਈ, ਮੈਂ ਸੋ ਗਿਆ।
ਅੱਖ ਲੱਗੀ, ਸੋ ਗਿਆ,
ਉਹ ਪਾਣੀ ਦਾ ਗਲਾਸ ਇਉਂ ਕਰਕੇ ਸਾਰੀ ਰਾਤ ਮੇਰੇ ਸਰਾਣੇ ਖੜੀ ਰਹੀ।
ਖੜੀ ਰਹੀ।
ਬੜਾ ਪਿਆਰ ਹੈ।
ਬੜਾ ਪਿਆਰ,
ਮੈਂ ਸਵੇਰੇ ਅੱਖ ਖੁੱਲੀ ਉੱਠਿਆ, ਮੈਂ ਉਹ ਤਾਂ ਖੁਸ਼ ਹੋ ਗਿਆ।
ਹਾਂ ਖੁਸ਼ ਹੋ ਗਿਆ, ਇੰਨਾ ਪਿਆਰ,
ਮੈਂ ਬੱਲੇ, ਇੰਨਾ ਪਿਆਰ। ਮੈਂ ਉਹਨੂੰ ਕਿਹਾ, ਮੈਂ ਭਾਗਮਾਨੇ, ਮੰਗ ਲੈ ਦਿਲ ਖੋਲ ਕੇ, ਜਿਹੜਾ ਮਰਜ਼ੀ ਕੁਛ ਮੰਗ ਲੈ।
ਦਿਲ ਖੋਲ ਕੇ ਮੰਗ ਲੈ ਜੋ ਮਰਜ਼ੀ ਮੰਗਣਾ।
ਪੰਡਾ, ਫਿਰ ਉਹਨੇ ਵੀ ਮੰਗ ਲਿਆ।
ਉਹ ਕੀ ਮੰਗ ਲਿਆ?
ਮੈਨੂੰ ਪਤਾ ਕੀ ਆਂਦੀ?
ਕੀ ਆਂਦੀ?
ਪਤਾ ਕੀ ਆਂਦੀ?
ਉਹ ਕੀ ਆਂਦੀ?
ਆਂਦੀ, ਢਾਈ ਦੇਣਾ ਤਲਾਕ ਦੇ ਦੇ, ਲੱਤਾਂ ਦੁਖਦੀਆਂ ਨੇ, ਸਾਰੀ ਰਾਤ ਖੜੀ ਰਹੀ, ਪੁੱਛੇ ਹੀ ਨਹੀਂ ਤੈਂ ਤਾਂ।
ਬਸ ਵੀ ਕਰ, ਆਏ ਹਾਏ ਹਾਏ, ਉਹ ਬਸ ਵੀ ਕਰ। ਉਹ ਪੰਡਾ ਇੱਕ ਹੋਰ ਸੁਣਾਵਾਂ।
ਲੈ ਤੂੰ ਸੁਣਾ ਦੇ।
ਉਹ ਪੰਡਾ ਅੱਜ ਕੱਲ ਤੈਨੂੰ ਪਤਾ ਮੇਰਾ ਵੀ ਮੰਡੀਰ ਵਾਲੀ ਬਣ ਗਈ।
ਹਾਂ, ਦਿਲ ਟੁੱਟ ਗਿਆ, ਫੇਰ
ਮੇਰਾ ਟੁੱਟ ਗਿਆ ਦਿਲ, ਦਿਲ ਟੁੱਟ ਗਿਆ ਪੰਡਾ। ਫੇਰ ਕੀ, ਮੈਂ ਵਾਗਾ ਡਾਕਟਰ ਕੋਲ।
ਡਾਕਟਰ ਕੋਲ ਕੀ ਕਹਿਤਾ?
ਮੈਂ ਡਾਕਟਰ ਨੂੰ ਇੱਕੋ ਗੱਲ ਕਹਿਤੀ, ਮੈਂ ਡਾਕਟਰ ਨੂੰ ਕਿਹਾ, ਡਾਕਟਰਾ ਦੇ ਦੇ ਕੋਈ ਦਵਾਈ ਜਿਹਦੇ ਨਾਲ ਯਾਰ ਯਾਦ ਨਾ ਆਵੇ।
ਕੀ ਫਿਰ ਦੇਤੀ ਦਵਾਈ?
ਪੱਕੀ ਇਲਾਜ ਕਰਤਾ।
ਉਹ ਆਪਰੇਸ਼ਨ ਕਰਤਾ?
ਉਹ ਨਹੀਂ ਪੰਡਾ, ਪੱਕਾ ਇਲਾਜ ਕਰਤਾ।
ਉਹ ਹੋਰ ਕੀ ਕਰਤਾ? ਉਹ ਕੀ ਕਰਤਾ?
ਉਹਨੇ ਆਪਣੀ ਨਰਸ ਦਾ ਨੰਬਰ ਦਿੱਤਾ।
ਰਹਿਣ ਦਿਆ ਕਰ, ਬਸ ਵੀ ਲੱਗਿਆ ਚਿੱਤਰ ਪਾਏਗਾ।
ਲਵ you love you ਰੋਜ਼ ਹੁੰਦੀ ਹੈ, ਗੁੱਡ ਮਾਰਨਿੰਗ, ਗੁੱਡ ਨਾਈਟ, ਸੋ ਜੋ ਜੀ।
ਉਹ ਰਹਿਣ ਦਿਆ, ਬਸ ਵੀ ਕਰ।
ਬਾਬਲੂ ਨੇ ਖਾਣਾ ਖਾਇਆ ਜਾਂ ਨਾ ਖਾਇਆ?
ਓਏ ਓਏ, ਕਿਸੇ ਤੋਂ ਕੁੱਟ ਪਵਾ ਦੇਗਾ?
ਹਾਂ ਹਾਂ, ਉਹ ਚੱਜ ਦੀ ਸੁਣ ਲੈ ਪੰਡਾ।
ਹਾਂ, ਕੋਈ ਚੱਜ ਦੀ ਗੱਲ ਸੁਣਾ। ਆਉਣ ਦੇ।
ਉਹ ਪੰਡਾ ਪਿਆਰ 'ਚ ਕਦੇ ਕਿਸੇ ਨੂੰ ਜੁਦਾਈ ਨਾ ਮਿਲੇ।
ਪਿਆਰ 'ਚ ਕਦੇ ਕਿਸੇ ਨੂੰ ਜੁਦਾਈ ਨਾ ਮਿਲੇ।
ਪਿਆਰ 'ਚ ਕਿਸੇ ਨੂੰ ਕਦੇ ਜੁਦਾਈ ਨਾ ਮਿਲੇ।
ਪਿਆਰ 'ਚ ਕਦੇ ਕਿਸੇ ਨੂੰ ਜੁਦਾਈ ਨਾ ਮਿਲੇ।
ਜਿਹੜੀ ਮਿੱਤਰਾਂ ਨੂੰ ਯਾਦ ਨਾ ਕਰੇ ਉਹਨੂੰ ਠੰਡ 'ਚ ਰਜਾਈ ਨਾ ਮਿਲੇ।
ਰਹਿਣ ਦਿਆ ਕਰ, ਬਸ ਵੀ ਕਰ, ਟੱਕਿਆ ਕਰ।
ਦੇਖੇ ਜਾਵੇ ਮਾਹੋ ਜਨੂਨ ਹਾਏ ਹਾਏ ਹਾਏ।
ਉਹ ਲੈ ਮੇਰੀ ਸੁਣ ਲੈ ਪੰਡਾ, ਤੈਨੂੰ ਪਤਾ ਮੈਂ ਬੜਾ ਬਹਾਦਰ ਬੰਦਾ।
ਸੁਣਾ ਦੇ ਪੰਡਾ। ਬੜਾ ਬਹਾਦਰ।
ਇੱਕ ਵਾਰੀ ਸਾਡੇ ਪਿੰਡ ਲੱਗੀ ਅੱਗ, ਉਹ ਮੈਂ ਮਾਰੀ ਅੱਗ 'ਚ ਛਾਲ, ਚਾਰ ਬੰਦੇ ਦਬੋਚ ਲਿਆ।
ਅੱਗ, ਮਾਰੀ ਅੱਗ 'ਚ ਛਾਲ, ਚਾਰ ਬੰਦੇ ਨੂੰ ਬੋਝ ਲਿਆ।
ਉਹ ਬੰਦੇ ਕਾਹਦੇ ਕੱਢੇ, ਮੇਰੇ ਤਾਂ ਪੈ ਗਈ ਕੁੱਟ।
ਉਹ ਲਾਲ ਤੇ ਕੁੱਟ ਕਿਉਂ ਪੈ ਗਈ?
ਉਹ ਭਲੇਖੇ ਨਾਲ ਅੱਗ ਬੁਝਾਉਣ ਵਾਲੀ ਕੱਢ ਲਿਆ।
ਉਹ ਬਸ ਆਏ ਹਾਏ, ਅੰਨਾ ਨਾ ਹੋਵੇ।
ਤੂੰ ਆ ਬੜਾ ਸੀ, ਦੇਖੇ ਹੀ ਨਹੀਂ, ਕੁੱਟ ਪੈ ਗਈ।
ਉਹ ਲੈ ਪੰਡਾ, ਬਹੁਤ ਟਾਈਮ ਹੋ ਗਿਆ, ਹੁਣ ਆਪਾਂ ਚੱਲੀਏ।
ਹਾਂ
ਲੈ ਪੰਡਾ ਕਰ ਸੁਣ, ਜਦੋਂ ਮੈਂ ਮਸਤੂਆਣਾ ਸਾਹਿਬ ਫਿਜ਼ੀਕਲ ਕਾਲਜ ਆਇਆ, ਇੱਥੇ ਕੁੱਤੀ ਮਿਲੀ।
ਇੱਥੇ ਆਇਆ, ਕੁੱਤੀ ਮਿਲ ਗਈ।
ਹਾਂ ਪੰਡਾ, ਓਏ ਕੁੱਤੀ ਦੀ ਸੋਹਣੀ।
ਫੇਰ ਸੋਹਣੀ, ਕੀ ਕਹਿਤਾ?
ਮੈਂ ਪੰਡਾ ਉਹਨੂੰ ਕਹਿੰਦਾ, ਹੇ ਤੇਰੀ ਨੀਲੀ ਨੀਲੀ ਅੱਖੇਂ।
ਨੀਲੀ ਨੀਲੀ ਆਂਖੇ।
ਉਹ ਤਾਂ ਕੱਚ ਦੀ ਹਰਕ ਗਈ।
ਹਰਕ ਗਈ।
ਹਾਂ, ਮੈਨੂੰ ਕਹਿੰਦੀ ਇੱਥੇ ਹੀ ਖੜ, ਇੱਥੇ ਹੀ ਖੜ, ਇੱਥੇ ਹੀ ਖੜ, ਮੇਰੇ ਨਾਲ ਦੇ ਕੁੱਤੇ ਲੈ ਕੇ ਆਉਣੀ ਆ।
ਫੇਰ ਇੱਥੇ ਹੀ ਖੜ, ਹਾਂ ਕੁੱਤੇ ਲੈ ਕੇ ਆਉਣੀ ਆ।
ਉਹ ਪੰਡਾ ਮੈਂ ਵੀ ਕਹਿਤਾ, ਮੈਂ ਜੇ ਤੇਰੇ ਨਾਲ ਦੇ ਕੁੱਤੇ ਨੇ ਤਾਂ ਮੇਰੇ ਨਾਲ ਦੇ ਵੀ ਵੱਡੇ ਬੜੇ ਕੁੱਤੇ ਨੇ।
ਕਹਿਤਾ
ਚੱਲ ਪੰਡਾ ਤੈਨੂੰ ਮੈਂ ਲੈਣ ਆਇਆ, ਆ ਚੱਲੀਏ।
ਕੁੱਤੇ ਹੀ ਬਸ ਵੀ ਰਹਿਣ ਦਿਆ।
ਯਾਦ ਕਰੀ ਜਾਂਦੀ ਹੈ, ਪਿਆਰ ਹੀ ਬਹੁਤ। ਆਏ ਹਾਏ ਹਾਏ।
ਧੰਨਵਾਦ।
ਬਹੁਤ ਬਹੁਤ ਮਿਹਰਬਾਨੀ।